PB Today channel ਤੇ ਤੁਹਾਡਾ ਸਵਾਗਤ ਹੈ। ਪਿੰਡ Urapar:ਵਿਖੇ ਸੀਪੀਆਈ ਨਿਊ ਡੈਮੋਕ੍ਰੇਸੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਕਿਰਤੀ ਕਿਸਾਨ ਯੂਨੀਅਨ ਅਤੇ ਪੇਂਡੂ ਮਜ਼ਦੂਰ ਯੂਨੀਅਨ ਦੇ ਸਹਿਯੋਗ ਨਾਲ ਔੜ ਬਲਾਕ ਨੂੰ ਖਤਮ ਕਰਨ ਵਿਰੁੱਧ ਰਾਜਨੀਤਿਕ ਕਾਨਫਰੰਸ ਕੀਤੀ ਗਈ, ਜਿਸ ਵਿੱਚ ਔੜ ਬਲਾਕ ਦੇ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਕਿਸਾਨ, ਮਜ਼ਦੂਰ, ਔਰਤਾਂ ਅਤੇ ਲੋਕਪੱਖੀ ਸ਼ਖਸੀਅਤਾਂ ਦੇ ਨਾਲ-ਨਾਲ ਬਲਾਕ ਬਚਾਓ ਸੰਘਰਸ਼ ਕਮੇਟੀ ਦੇ ਮੈਂਬਰ ਵੀ ਪੁੱਜੇ। ਇਸ ਮੌਕੇ ਲੋਕਾਂ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਹੂਲਤ ਲਈ ਬਣਾਏ ਬਲਾਕ ਨੂੰ ਲੋਕਾਂ ਨਾਲ ਮਸ਼ਵਰਾ ਕੀਤੇ ਬਿਨਾਂ ਹੀ ਤੋੜ ਦੇਣਾ ਤਾਨਾਸ਼ਾਹ ਹਕੂਮਤੀ ਨੀਤੀ ਹੈ। ਉਨ੍ਹਾਂ ਕਿਹਾ ਕਿ ਪਿੰਡਾਂ ਦੀਆਂ ਚੁਹੱਤਰ ਪੰਚਾਇਤਾਂ ਵੱਲੋਂ ਮਤੇ ਪਾ ਕੇ ਧਰਨੇ ਤੇ ਚੱਕਾ ਜਾਮ ਰਾਹੀਂ ਬਲਾਕ ਨੂੰ ਖਤਮ ਕਰਨ ਵਿਰੁੱਧ ਪ੍ਰਗਟਾਏ ਗਏ ਜਨਤਕ ਰੋਸ ਨੂੰ ਵੀ ਸਰਕਾਰ ਨੇ ਟਿੱਚ ਜਾਣਿਆ ਹੈ। ਇਕੱਠ ਨੇ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਸਮੂਹ ਪਿੰਡਾਂ ਦੇ ਲੋਕਾਂ ਨੂੰ ਔੜ ਬਲਾਕ ਦੀਆਂ ਚੋਣਾਂ ਦਾ ਬਾਈਕਾਟ ਕਰਨ ਅਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਗ੍ਰਾਮ ਸਭਾਵਾਂ ਦੇ ਵਿਸ਼ੇਸ਼ ਅਜਲਾਸ ਕਰਕੇ ਬਲਾਕ ਨੂੰ ਖਤਮ ਕਰਨ ਵਿਰੁੱਧ ਮਤੇ ਪਾਉਣ ਦਾ ਸੱਦਾ ਦਿੱਤਾ ਗਿਆ। ਉਨ੍ਹਾਂ ਆਖਿਆ ਕਿ ਜਦੋਂ ਬਲਾਕ ਦੇ ਪਿੰਡਾਂ ਦੀ ਸੰਸਥਾ ਖਤਮ ਹੀ ਕਰ ਦਿੱਤੀ ਗਈ ਹੈ, ਤਾਂ ਬਲਾਕ ਦੇ ਲੋਕਾਂ ਦਾ ਚੋਣਾਂ ਵਿੱਚ ਹਿੱਸਾ ਲੈਣ ਜਾਂ ਕਿਸੇ ਨੂੰ ਵੋਟਾਂ ਪਾਉਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਕਾਨਫਰੰਸ ਨੇ ਫੈਸਲਾ ਕੀਤਾ ਕਿ ਪਿੰਡ-ਪਿੰਡ ਪ੍ਰਚਾਰ ਕਰਕੇ ਲੋਕਾਂ ਨੂੰ ਔੜ ਬਲਾਕ ਦੀਆਂ ਚੋਣਾਂ ਦਾ ਬਾਈਕਾਟ ਕਰਨ ਦਾ ਹੋਕਾ ਦਿੱਤਾ ਜਾਵੇਗਾ ਅਤੇ ਸਰਕਾਰ ਨੂੰ ਜਨਤਕ ਦਬਾਅ ਨਾਲ ਬਲਾਕ ਨੂੰ ਮੁੜ ਬਹਾਲ ਕਰਨ ਲਈ ਮਜਬੂਰ ਕਰਨ ਵਾਸਤੇ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਅੰਤ ਵਿੱਚ ਐਡਵੋਕੇਟ ਦਲਜੀਤ ਸਿੰਘ Urapar:ਨੇ ਸਾਰਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਮੰਚ ਸੰਚਾਲਕ ਮਾਸਟਰ ਨਰਿੰਦਰ ਸਿੰਘ, ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਬੈਂਸ, ਸੂਬਾ ਕਮੇਟੀ ਮੈਂਬਰ ਭੁਪਿੰਦਰ ਸਿੰਘ ਵੜੈਚ, ਇਲਾਕਾ ਪ੍ਰਧਾਨ ਸੁਰਿੰਦਰ ਸਿੰਘ ਮਹਿਰਮਪੁਰ, ਬਲਾਕ ਬਚਾਓ ਸੰਘਰਸ਼ ਕਮੇਟੀ ਦੇ ਮੈਂਬਰ ਰਾਜਕੁਮਾਰ ਮਾਹਲ ਖੁਰਦ, ਬੂਟਾ ਸਿੰਘ ਮਹਿਮੂਦਪੁਰ, ਲਖਵੀਰ ਸਿੰਘ ਖੁਰਦ, ਪੇਂਡੂ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਆਗੂ ਹਰੀ ਰਾਮ ਰਸੂਲਪੁਰੀ, ਰਾਮਜੀ ਦਾਸ ਖੜਕੂਵਾਲ, ਸੁਖਵਿੰਦਰ ਸਿੰਘ, ਕਮਲੇਸ਼ ਕੌਰ, ਕਾਮਰੇਡ ਜੋਗਿੰਦਰ ਸਿੰਘ, ਕਰਨੈਲ ਸਿੰਘ, ਬਲਦੇਵ ਸਿੰਘ, ਮੋਹਨ ਸਿੰਘ ਟਾਂਗ, ਸਤਨਾਮ ਸਿੰਘ ਪ੍ਰਧਾਨ, ਚਰਨ ਸਿੰਘ, ਮਾਸਟਰ ਮਹਿੰਦਰ ਸਿੰਘ, ਡਾਕਟਰ ਅਸ਼ੋਕ ਸ਼ਰਮਾ, ਬਚਿੱਤਰ ਸਿੰਘ ਮਹਿਮੂਦਪੁਰ, ਡਾਕਟਰ ਦਲਵੀਰ ਸਿੰਘ, ਦਰਸ਼ਨ ਸਿੰਘ ਤੇ ਸੁਰਜੀਤ ਸਿੰਘ ਪੰਚ ਤੋਂ ਇਲਾਵਾ ਇਲਾਕੇ ਦੀਆਂ ਕਈ ਸ਼ਖਸੀਅਤਾਂ ਹਾਜ਼ਰ ਸਨ। ਦੇਖਦੇ ਹਾਂ ਪੱਤਰਕਾਰ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਪਹਿਲੀ ਤਾਂ ਗੱਲ ਇਹ ਹੈ ਕਿ ਇਹ ਜਿਹੜਾ ਬਲਾਕ ਤੋੜਨ ਦਾ ਮਸਲਾ ਆ, ਇਹ ਇਲਾਕੇ ਦੇ ਲੋਕਾਂ ਦੀ ਕੋਈ ਇਹਦੇ ਬਾਰੇ ਰਾਏ ਨਹੀਂ ਲਈ ਗਈ। ਜਦੋਂ ਕਿ ਹਰ ਜਮਹੂਰੀਅਤ ਇਹ ਜਿਹੜਾ ਉਹਦਾ ਅਸੂਲ ਹੁੰਦਾ ਕਿ ਜਿਹੜੇ ਸੰਬੰਧਿਤ ਲੋਕ ਹੈ, ਇਹ ਐਡਮਿਨਿਸਟ੍ਰੇਸ਼ਨ ਕਿਸੇ ਹੋਰ ਲੋਕਾਂ ਲਈ ਨਹੀਂ ਹੈ, ਮਤਲਬ ਇਹ ਸੰਬੰਧਿਤ ਲੋਕਾਂ ਨਾਲ ਕੰਸਰਨਡ ਹੈ।
ਤੇ ਉਹਦੀ ਕੋਈ ਰਾਏ ਨਾ ਲਿਆ ਜਾਣਾ ਆਪਣੇ ਆਪ 'ਚ ਇਹ ਦਰਸਾਉਂਦਾ ਕਿ ਇੱਥੇ ਹਜੇ ਤੱਕ ਵੀ ਕੋਈ ਸਿਸਟਮ 'ਚ ਤਬਦੀਲੀ ਨਹੀਂ ਹੈ, ਉਹੀ ਅੰਗਰੇਜ਼ ਦਾ ਰਾਜ ਹੈ। ਤੇ ਜਿਸ ਤਰ੍ਹਾਂ ਨਾਲ ਕੋਈ ਡੰਗਰ ਪਸ਼ੂ ਫੜ ਕੇ ਇੱਦਾਂ ਦੂਜੇ ਨੂੰ ਸੰਗਲ ਫੜਾ ਦਿੱਤਾ ਵੀ ਤੈਨੂੰ ਫੜਾ ਦਿੱਤਾ, ਹੁਣ ਉੱਧਰ ਹੋ ਗਿਆ, ਇਹ ਹਾਲ ਇਹ ਸਾਡੇ ਲੋਕਾਂ ਦਾ ਕੀਤਾ ਜਾ ਰਿਹਾ। ਔਰ ਦੂਸਰੀ ਗੱਲ ਇਹ ਹੈ ਕਿ ਇਹ ਜਿਹੜਾ ਜਿਹੜਾ ਕਾਨੂੰਨ ਵੀ ਬਣਾਇਆ ਪੰਚਾਇਤੀ ਰਾਜ ਐਕਟ, ਉਹਦੇ ਵਿੱਚ ਕੁਝ ਵੀ ਇਸ ਤਰ੍ਹਾਂ ਦਾ ਅੜਿੱਕੇ ਵਾਲੀ ਗੱਲ ਨਹੀਂ ਚਾਹੀਦੀ ਸੀ, ਕਿਉਂਕਿ ਇਹ ਜਿਹੜੇ ਬਲਾਕ ਜਦੋਂ ਬਣਾਏ ਗਏ ਆ ਉਹ ਇਸ ਹਿਸਾਬ ਨਾਲ ਬਣਾਏ ਗਏ ਵੀ ਲੋਕਾਂ ਨੂੰ ਸਹੂਲੀਅਤ ਹੋਵੇ। ਤੇ ਇਹ ਉੱਨੀ ਸੌ ਚੌਂਹਠ ਪੈਂਹਠ ਦੇ ਲਾਗੇ ਤੁਸੀਂ ਦੇਖ ਲਓ ਕਿ ਤਕਰੀਬਨ ਉਹ ਸੱਠ ਸਾਲ ਦਾ ਸਮਾਂ ਹੋ ਜਾਂਦਾ ਵੀ ਇਹ ਇਸ ਵੇਲੇ ਦਾ ਬਣਿਆ ਇਹ। ਤੇ ਇਹ ਬਲਾਕ ਜਿਹੜਾ ਉਸ ਹਿਸਾਬ ਨਾਲ ਬਣਾਇਆ ਗਿਆ ਸੀ ਵੀ ਇਹਨਾਂ ਨੂੰ ਪਿੰਡ ਕਿਹੜੇ ਕਿਹੜੇ ਨਜ਼ਦੀਕ ਪੈਂਦੇ ਆ ਤੇ ਉਹਨਾਂ ਦਾ ਕੰਮਕਾਰ ਇੱਥੇ ਹੀ ਹੋ ਜਾਵੇ, ਜਿੰਨੀਆਂ ਕੁ ਵੀ ਛੋਟੇ ਛੋਟੇ ਕੰਮਕਾਰ ਹੈ ਉਹ ਹੋ ਜਾਣ। ਹੁਣ ਜਿਹੜਾ ਬਲਾਕ ਹੈ ਇਸ ਵੇਲੇ ਉਹਦੇ 'ਚ ਜ਼ਿਆਦਾ ਡਿਪੈਂਡੈਂਸੀ ਜਿਹੜੀ ਗਰੀਬ ਲੋਕਾਂ ਦੀ ਹੈ, ਔਰ ਉਹਨਾਂ 'ਚ ਵੀ ਖਾਸ ਕਰਕੇ ਜਿਹੜੇ ਨਰੇਗਾ ਵਰਕਰਸ ਹੈ, ਆਂਗਣਵਾੜੀ ਵਰਕਰਸ ਹੈ, ਔਰ ਜਿਹੜੇ ਪੰਚਾਇਤਾਂ, ਈਵਨ ਪੰਚਾਇਤਾਂ ਵੀ ਜਿਹੜੀਆਂ ਪਿੰਡਾਂ ਦੀਆਂ, ਉਹਨਾਂ ਨੂੰ ਵੀ ਜਿਹੜਾ ਅਕਸਰ ਜਿਹੜਾ ਵਾਹ ਪਿਆ ਰਹਿੰਦਾ ਇਹਨਾਂ ਨਾਲ ਬਲੋਕਾਂ ਨਾਲ। ਤੇ ਉਸ ਕਰਕੇ ਜਿਹੜਾ ਇਹ ਬਲੋਕ ਤੋੜ ਕੇ ਹੁਣ ਨਵਾਂ ਸ਼ਹਿਰ ਲੈ ਜਾਣਾ, ਅੱਧਾ ਪਿੰਡ ਜਿਹੜੇ ਆ ਉੱਥੇ ਨਵੇਂ ਸ਼ਹਿਰ ਨਾਲ ਲਾ ਦੇਣੇ, ਅੱਧੇ ਪਿੰਡ ਜਿਹੜੇ ਆ ਉਹ ਬੰਗਿਆਂ ਨਾਲ ਲਾ ਦੇਣ, ਇਹ ਕਦਾਚਿਤ ਵੀ ਜਿਹੜਾ ਹੈਗਾ ਕਿਸੇ ਤਰ੍ਹਾਂ ਵੀ ਇਹ ਦਰੁਸਤ ਫੈਸਲਾ ਨਹੀਂ ਹੈਗਾ। ਇਹਦੇ ਪਿੱਛੇ ਸਿਰਫ ਇਹਨਾਂ ਦੀਆਂ ਰਾਜਨੀਤਿਕ ਗਿਣਤੀਆਂ ਮਿਣਤੀਆਂ ਹੈ ਕਿ ਕਾਨੂੰਨ ਨੂੰ ਜਿਹੜਾ ਪੰਚਾਇਤੀ ਰਾਜ ਦਾ ਕਾਨੂੰਨ ਹੈ ਉਹਦੇ ਬਲਾਕ ਸੰਮਤੀ ਦੇ ਵਿੱਚ ਇਹ ਜਿਹੜੇ ਬਲਾਕ ਸੰਮਤੀ ਦੇ ਜਿੰਨੇ ਮੈਂਬਰ ਡਾਇਰੈਕਟ ਚੁਣੇ ਜਾਂਦੇ ਉਹਨਾਂ ਤੋਂ ਬਾਹਰਾ ਇਹ ਪ੍ਰੋਵੀਜ਼ਨ ਹੈ ਵੀ ਜਿਹੜਾ ਜਿਸ ਇਲਾਕੇ ਦਾ, ਜੇ ਕਿਸੇ ਇਲਾਕੇ 'ਚ ਦੋ ਐਮ ਐਲ ਏ ਪੈਂਦੇ ਆ ਤਾਂ ਜਿਸ ਇਲਾਕੇ ਦੇ ਵਾਧੂ ਪੈਂਦਾ ਵੱਧ ਪੈਂਦਾ ਹੈ ਉਸ ਬਲਾਕ ਸੰਮਤੀ 'ਚ, ਉਸ ਇਲਾਕੇ ਦਾ ਐਮ ਐਲ ਏ ਜਿਹੜਾ ਆ ਉਹ ਉਹਦੇ 'ਚ ਵੋਟ ਪਾਉਣ ਦਾ ਹੱਕਦਾਰ ਹੋਏਗਾ। ਤੇ ਇੱਥੇ ਮਸਲਾ ਇਹ ਖੜ੍ਹ ਜਾਂਦਾ ਵੀ ਉਹਨੂੰ ਕਹੇ ਕੌਣ, ਐਮ ਐਲ ਏ ਤਾਂ ਦੋ ਬਣ ਗਏ, ਬੀ ਡੀ ਪੀ ਓ ਦੀ ਇਹ ਜ਼ਰੂਰਤ ਨਹੀਂ ਹੁੰਦੀ, ਐਸ ਡੀ ਐਮ ਦੀ ਇਹ ਜ਼ਰੂਰਤ ਨਹੀਂ ਹੁੰਦੀ ਵੀ ਉਹ ਕਹਿ ਦੇਵੇ ਵੀ ਤੇਰਾ ਇਲਾਕਾ ਥੋੜ੍ਹਾ ਆ ਵੀ ਤੇਰੇ ਇਲਾਕੇ ਦਾ ਐਮ ਤੂੰ ਇਹ 'ਚ ਵੋਟ ਦਾ ਹੱਕਦਾਰ ਨਹੀਂ ਹੈ, ਤੇ ਦੂਜਾ ਜਿਹੜਾ ਐਮ ਐਲ ਏ ਆ ਉਹ ਹੱਕਦਾਰ ਹੈ, ਕਿਉਂਕਿ ਇਹ ਸਰਕਾਰੀ ਮੁਲਾਜ਼ਮ ਜਿਹੜੇ ਹੈ ਐਸ ਡੀ ਐਮ ਵਗੈਰਾ ਦੀ ਕੋਈ ਜ਼ਰੂਰਤ ਨਹੀਂ ਹੈਗੀ ਕਿ ਉਹ ਬੋਲ ਸਕੇ ਕਿਸੇ ਐਮ ਐਲ ਏ ਨੂੰ। ਉਹ ਜਿਹੜੇ ਮਸਲੇ ਨੂੰ ਹੱਲ ਕਰਨ ਦੇ ਲਈ ਬਹੁਤ ਜਗ੍ਹਾ 'ਤੇ ਇਹਨਾਂ ਦੇ ਝਗੜੇ ਹੁੰਦੇ ਆ, ਚੇਅਰਮੈਨ ਬਣਾਉਣ ਦਾ, ਵਾਈਸ ਚੇਅਰਮੈਨ ਬਣਾਉਣ ਦਾ, ਤੇ ਉਹਨੂੰ ਹੱਲ ਕਰਨ ਦੇ ਲਈ ਇਹ ਲੋਕਾਂ ਨੂੰ ਜਿਹੜਾ ਫਾਹਾ ਪਾਇਆ ਜਾ ਰਿਹਾ ਵੀ ਤੁਸੀਂ ਭੁਗਤੋ ਇਸ ਗੱਲ ਨੂੰ ਵੀ ਅਸੀਂ ਜਿਹੜਾ ਹੈਗਾ ਇਹ ਅਸੀਂ ਇਲਾਕੇ ਦੇ ਜਿਹੜਾ ਐਮ ਐਲ ਏ ਦਾ ਹਲਕਾ ਆ ਅਸੈਂਬਲੀ ਹਲਕਿਆਂ ਦੇ ਅਨੁਸਾਰ ਕਰਨੇ ਆ। ਪਰ ਇਹਦੇ 'ਚ ਵੀ ਅਜੀਬੋ ਗਰੀਬ ਗੱਲ ਇਹ ਹੈ ਵੀ ਪੰਜਾਬ 'ਚ ਬਲਾਕ ਤਾਂ ਇੱਕ ਸੌ ਸਤਾਰਾਂ ਆ ਤੇ ਜਿਹੜੇ ਹੈਗੇ ਆ ਬਲਾਕ ਨਹੀਂ ਐਮ ਐਲ ਏ ਹਲਕੇ ਇੱਕ ਸੌ ਸਤਾਰਾਂ ਆ ਤੇ ਬਲਾਕ ਇੱਕ ਸੌ ਛਿਆਲੀ ਤੋਂ ਇੱਕ ਸੌ ਤਰਵੰਜਾ ਦੱਸੇ ਜਾਂਦੇ ਆ।
ਤੇ ਉਹ ਜਿਹੜੇ ਹੈਗੇ ਆ ਬਾਕੀ ਦੇ ਬਲਾਕ ਜਿਹੜੇ ਆ, ਉਹ ਇਸ ਤਰ੍ਹਾਂ ਦੀ ਅਸੈਂਬਲੀ ਤਾਂ ਕੋਈ ਬਹੁਤ ਘੱਟ ਹੋਣਗੀਆਂ ਜਿੱਥੇ ਜਿਹੜਾ ਹੈਗਾ ਦੋ ਬਲਾਕ ਇੱਕੋ ਹੀ ਅਸੈਂਬਲੀ ਹਲਕੇ 'ਚ ਪੈਂਦੇ ਹੋਣ। ਮਤਲਬ ਉਹ ਜਿਹੜੇ ਬਲਾਕ ਹੈ ਉਹ ਕਿਸੇ ਤਰ੍ਹਾਂ ਵੀ ਜਾਂ ਤਾਂ ਇੱਕ ਸੌ ਸਤਾਰਾਂ ਹੀ ਹੋਣ, ਫਿਰ ਤਾਂ ਗੱਲ ਸਮਝ ਆਉਂਦੀ ਹੈ, ਪਰ ਜਿੱਥੇ ਜਿਹੜੇ ਇਹ ਬਲਾਕ ਤਾਂ ਇੱਕ ਸੌ ਛਿਆਲੀ ਗਿਣਦੇ ਆ ਤੇ ਇਹ ਇੱਕ ਸੌ ਸਤਾਰਾਂ ਐਮ ਐਲ ਏ ਹੈ, ਇਹ ਆਪਣੇ ਆਪ 'ਚ ਦੱਸਦਾ ਵੀ ਇਹ ਜਿਹੜਾ ਵਿਤਕਰੇ ਭਰਪੂਰ ਜਿਹੜਾ ਹੈਗਾ ਅਮਲ ਹੈ, ਇਹ ਵਿਤਕਰੇ ਭਰਪੂਰ ਹੈ ਔਰ ਇਹ ਸ਼ਰੇਆਮ ਧੱਕਾ ਹੈ ਲੋਕਾਂ ਨਾਲ। ਅਸੀਂ ਫਿਰ ਸੰਘਰਸ਼ ਕਮੇਟੀ ਦੇ ਮੈਂਬਰਾਂ ਨੂੰ, ਸਾਥੀਆਂ ਨੂੰ ਵੀ ਪਹੁੰਚ ਕੀਤੀ ਹੈ ਤੇ ਉਹ ਤੁਹਾਡੇ ਸਾਹਮਣੇ ਸਾਡੇ ਨਾਲ ਖੜੇ ਹੈ। ਔਰ ਅਸੀਂ ਇਹ ਜਿਹੜਾ ਹੈਗਾ ਕੋਈ ਆਪਣੀ ਪਾਰਟੀ ਵੱਲੋਂ ਵੀ ਵਿਚਾਰ ਕਰਾਂਗੇ, ਫਿਰ ਇਹਨਾਂ ਨਾਲ ਵੀ ਵਿਚਾਰ ਕਰਕੇ ਜਿਹੜਾ ਅਗੇ ਸੰਘਰਸ਼ ਨੂੰ ਬਾਹ ਲੱਗਦੀ ਅਸੀਂ ਜਿਹੜਾ ਹੈ ਧੁਰ ਸਿਰੇ ਤੱਕ ਲੈ ਕੇ ਜਾਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਸੁਚੇਤ ਕੀਤਾ ਜਾਵੇ ਇਹ ਜਿਹੜੀਆਂ ਮੌਕਾ ਪ੍ਰਸਤ ਪਾਰਟੀਆਂ ਆ ਇਹ ਕੀ ਕਰਦੀਆਂ ਆ, ਵੀ ਹਰ ਮੁੱਦੇ ਨੂੰ ਇਸ ਤਰ੍ਹਾਂ ਚੋਣਾਂ ਦੇ ਨਜ਼ਰੀਏ ਨਾਲ ਦੇਖਦੀਆਂ ਕਿ ਇਹ ਭਾਵੇਂ ਕਹਿੰਦੇ ਇਹ ਆ ਵੀ ਅਸੀਂ ਸਭ ਤੋਂ ਗਰੀਬ ਜਿਹੜੇ ਲੋਕ ਹੈ ਉਹਨਾਂ ਦੀ ਮਦਦ ਕਰਨ ਲਈ ਹੈ, ਪਰ ਉਹਨਾਂ ਦਾ ਅਪਰੋਚ ਜਿਹੜੀ ਰਹਿੰਦੀ ਹੈ ਉਹ ਸਦਾ ਤੇ ਸਦਾ ਜਿਹੜੀ ਹੈ ਗੱਦੀਆਂ ਪ੍ਰਾਪਤ ਕਰਦੀ ਰਹਿੰਦੀ ਹੈ।
ਅੱਜ ਦੇਖੋ ਜੀ, ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਲੈਨਿਨਵਾਦੀ ਅਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹ ਇਕੱਠ ਰੱਖਿਆ ਗਿਆ ਬਲਾਕ ਔੜ ਦੇ ਮਸਲੇ ਨੂੰ ਹੱਲ ਕਰਨ ਦੇ ਲਈ ਤੇ ਉਸ ਸੰਘਰਸ਼ ਨੂੰ ਤੇਜ਼ ਕਰਨ ਲਈ। ਇਸੇ ਹੀ ਪ੍ਰੋਗਰਾਮ ਦੇ ਤਹਿਤ ਇਹਨਾਂ ਨੇ ਸਾਡੀ ਸੰਘਰਸ਼ ਕਮੇਟੀ ਨੂੰ ਵੀ ਇੱਥੇ ਸੱਦਾ ਦਿੱਤਾ ਤੇ ਅਠਾਈ ਤਰੀਕ ਨੂੰ ਤੇ ਅਠਾਰਾਂ ਪਹਿਲਾਂ ਜਿਹੜਾ ਅਕਤੂਬਰ ਨੂੰ ਅਸੀਂ ਸੱਦਾ ਦਿੱਤਾ ਸੀ, ਸਾਰੇ ਉੱਥੇ ਪਹੁੰਚੇ ਸੀ ਤੇ ਉਸੇ ਤਹਿਤ ਇਹਨਾਂ ਦੀ ਹਿੱਸੇਦਾਰੀ ਪਹਿਲਾਂ ਵੀ ਰਹੀ ਆ ਤੇ ਸਾਡਾ ਫਰਜ਼ ਬਣਦਾ, ਸਾਨੂੰ ਕੋਈ ਕਲੱਬ ਸੱਦੇ, ਕੋਈ ਪਾਰਟੀ ਸੱਦੇ, ਕੋਈ ਯੂਨੀਅਨ ਸੱਦੇ, ਜਿੱਥੇ ਵੀ ਸੱਦਣਗੇ ਬਲਾਕ ਬਹਾਲੀ ਦੇ ਮਸਲੇ ਦੇ ਲਈ ਗੱਲਬਾਤ ਕਰਨ ਲਈ, ਸੰਘਰਸ਼ ਨੂੰ ਤੇਜ਼ ਕਰਨ ਲਈ ਅਸੀਂ ਸੰਘਰਸ਼ ਕਮੇਟੀ ਵੱਲੋਂ ਉੱਥੇ ਜ਼ਰੂਰ ਪਹੁੰਚਾਂਗੇ। ਤੇ ਜਿਵੇਂ ਵੀ ਸਾਡੀ ਕੋਈ ਸਾਂਝੀ ਰਣਨੀਤੀ ਬਣਦੀ, ਜੋ ਵੀ ਪ੍ਰੋਗਰਾਮ ਬਣਦਾ, ਸਾਡਾ ਮੇਨ ਮਕਸਦ ਜਿਹੜਾ ਬਲਾਕ ਨੂੰ ਬਹਾਲ ਕਰਾਉਣ ਦਾ ਆ, ਉਹਦੇ ਤੇ ਸਾਡੀ ਸੌ ਪ੍ਰਤੀਸ਼ਤ ਜਿਹੜੀ ਆ ਹਿੱਸੇਦਾਰੀ ਵੀ ਰਹੂਗੀ ਤੇ ਸ਼ਮੂਲੀਅਤ ਵੀ ਰਹੂਗੀ ਤੇ ਸਹਿਯੋਗ ਵੀ ਰਹੂਗਾ। ਤੇ ਅਸੀਂ ਲੋਕਾਂ ਕੋਲੋਂ ਵੀ ਇਹੀ ਸਹਿਯੋਗ ਚਾਹੁੰਦੇ ਹਾਂ, ਪੰਚਾਇਤਾਂ ਕੋਲੋਂ, ਕਲੱਬਾਂ ਕੋਲੋਂ, ਜਥੇਬੰਦੀਆਂ ਕੋਲੋਂ, ਪੱਤਰਕਾਰਾਂ ਕੋਲੋਂ, ਲੇਖਕਾਂ ਕੋਲੋਂ, ਬੁੱਧੀਜੀਵੀਆਂ ਕੋਲੋਂ, ਹਰ ਇਸ ਬਲਾਕ ਨਾਲ ਜੁੜੇ ਪਿੰਡ ਇੱਕ ਇੱਕ ਨਾਗਰਿਕ ਤੋਂ ਅਸੀਂ ਇਹ ਸਹਿਯੋਗ ਚਾਹੁੰਦੇ ਤੇ ਨਾਲ ਸਿਆਸੀ ਪਾਰਟੀਆਂ ਕੋਲੋਂ ਵੀ ਕਿ ਸਭ ਤੋਂ ਪਹਿਲਾਂ ਇਹ ਬਲਾਕ ਔੜ ਬਹਾਲ ਕਰਾਇਆ ਜਾਵੇ, ਬਾਕੀ ਸਾਰੇ ਮਸਲੇ ਜਿਹੜੇ ਉਹ ਤਾਂ ਬਾਅਦ ਦੇ ਆ, ਜੋ ਹੈ ਉਹ ਬਚਾਇਆ ਜਾਵੇ, ਜੋ ਬਾਅਦ ਚ ਮਿਲੂਗਾ ਬਾਅਦ ਦੀ ਗੱਲ ਆ। ਇਸ ਕਰਕੇ ਜਿਸ ਤੇ ਪਹੁੰਚੇ ਆ ਤੇ ਇਹਨਾਂ ਨੇ ਬਹੁਤ ਵਧੀਆ ਇਕੱਠ ਕੀਤਾ ਹੈ, ਬਹੁਤ ਭਰਵਾਂ ਇਕੱਠ ਹੈ। ਅਸੀਂ ਵੀ ਇੱਥੇ ਵਿਚਾਰ ਰੱਖੇ ਆ ਤੇ ਹਾਲੇ ਮੀਟਿੰਗ ਚੱਲ ਰਹੀ ਆ, ਉਸ ਤੋਂ ਬਾਅਦ ਜੋ ਵੀ ਅੱਗੇ ਰਣਨੀਤੀ ਤੈਅ ਹੋਊਗੀ, ਵਿਚਾਰ ਤੈਅ ਹੋਊਗੀ, ਉਹ ਅਸੀਂ ਸਾਂਝਾ ਕਰਾਂਗੇ ਕਮੇਟੀ ਵਿੱਚ ਵੀ ਤੇ ਮੀਡੀਆ ਨਾਲ ਵੀ ਸਾਂਝਾ ਕਰਾਂਗੇ।
ਬੂਟਾ ਸਿੰਘ ਜੀ, ਹੁਣ ਤੱਕ ਦੇ ਸੰਘਰਸ਼ ਵਿੱਚ ਜੋ ਅਸੀਂ ਦੇਖਿਆ ਹੈ ਕਿ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਓਨਾ ਸਹਿਯੋਗ ਨਹੀਂ ਮਿਲਿਆ ਜਿੰਨਾ ਮਿਲਣਾ ਚਾਹੀਦਾ ਸੀ, ਕਾਰਨ ਕੀ ਹੋ ਸਕਦਾ? ਕਿਤੇ ਨਾ ਕਿਤੇ ਸਰਕਾਰੀ ਪ੍ਰੈਸ਼ਰ ਹੈ ਪੰਚਾਇਤਾਂ ਤੇ?
ਅ, ਦੇਖੋ, ਇਹ ਤਾਂ ਉਹੀ ਦੱਸ ਸਕਦੇ ਆ ਕਿ ਉਹ ਇਸ ਮਸਲੇ ਨੂੰ ਗੰਭੀਰਤਾ ਨਾਲ ਉਹਨਾਂ ਨਹੀਂ ਲੈਂਦੇ ਜਾਂ ਉਹਨਾਂ ਨੂੰ ਮਸਲਾ ਇੰਨਾ ਗੰਭੀਰ ਨਹੀਂ ਲੱਗਦਾ ਜਾਂ ਉਹਨਾਂ ਉੱਤੇ ਕੋਈ ਰਾਜਨੀਤਿਕ ਤੌਰ ਤੇ ਜਾਂ ਸੱਤਾ ਦੇ ਤੌਰ ਤੇ ਪ੍ਰੈਸ਼ਰ ਪੈ ਰਿਹਾ। ਇਹ ਤਾਂ ਪੰਚਾਇਤਾਂ ਸਪਸ਼ਟ ਕਰ ਸਕਦੀਆਂ। ਪਰ ਸਾਡਾ ਅਸੀਂ ਇੱਕ ਚੀਜ਼ ਉਹਨਾਂ ਨੂੰ ਅਪੀਲ ਜ਼ਰੂਰ ਕਰ ਰਹੇ ਹਾਂ ਲਗਾਤਾਰ ਕਿ ਅਗਰ ਤੁਹਾਡੀ ਇਹ ਸੰਸਥਾ ਨਹੀਂ ਬਚੇਗੀ ਤਾਂ ਪੰਚਾਇਤੀ ਚੋਣਾਂ ਦਾ ਇਹ- ਇਹਦਾ ਇਹਦੇ ਆਲੇ ਦੁਆਲੇ ਜਿੰਨਾ ਵੀ ਢਾਂਚਾ ਬਣਿਆ ਹੋਇਆ, ਉਹਦਾ ਕੋਈ ਮਤਲਬ ਨਹੀਂ ਰਹਿ ਜਾਏਗਾ। ਇਸ ਸੰਸਥਾ ਦੀਆਂ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਬਲਾਕ ਸੰਮਤੀ ਦੀਆਂ ਚੋਣਾਂ, ਵਿਧਾਨ ਪ੍ਰੀਸ਼ਦ ਦੀਆਂ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹਨਾਂ ਦਾ ਵੀ ਕੋਈ ਮਤਲਬ ਨਹੀਂ ਰਹਿ ਜਾਏਗਾ ਅਗਰ ਇਹ ਜਿਹੜਾ ਬੁਨਿਆਦੀ ਢਾਂਚਾ ਹੀ ਤੋੜ ਦਿੱਤਾ ਜਾਂਦਾ। ਇਹ ਹੁਣ ਉਹਨਾਂ ਨੂੰ ਚਾਹੀਦਾ ਵੀ ਇਹਨੂੰ ਗੰਭੀਰਤਾ ਦੇ ਨਾਲ ਲੈਣ ਤੇ ਗੰਭੀਰਤਾ ਨਾਲ ਲੈ ਕੇ ਅਸਲ 'ਚ ਸੱਤਾਧਾਰੀ ਪਾਰਟੀ ਨੂੰ ਜਾਂ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਇਹ ਸਵਾਲ ਕਰਨ ਕਿ ਤੁਸੀਂ ਇਸ ਬਲਾਕ ਨੂੰ ਬਚਾਉਣ ਵਾਸਤੇ ਕੀ ਕਰ ਰਹੇ ਹੋ। ਥੱਲਿਓਂ ਪੰਚਾਇਤਾਂ ਵੀ ਵੱਡੇ ਤੌਰ ਵੱਡੇ ਪੱਧਰ ਦੇ ਉੱਤੇ ਖੜੀਆਂ ਹੋਣ ਤੇ ਰਾਜਨੀਤਿਕ ਧਿਰਾਂ ਦੇ ਉੱਤੇ ਵੀ ਇਸ ਗੱਲ ਲਈ ਦਬਾਅ ਬਣੇ ਕਿ ਸਾਰੇ ਇਕੱਠੇ ਹੋ ਕੇ ਇਹਦੇ ਲਈ ਲੜਾਈ ਲੜਨ ਵਾਸਤੇ ਅੱਗੇ ਆਉਣ, ਫਿਰ ਹੀ ਬਲਾਕ ਨੂੰ ਬਚਾਇਆ ਜਾ ਸਕਦਾ ਹੈ। ਤੇ ਅਸੀਂ ਇਸ ਇਸੇ ਲਈ ਅਸੀਂ ਅਪੀਲ ਕਰ ਰਹੇ ਹਾਂ ਕਿ ਪਿੰਡਾਂ ਦੀਆਂ ਪੰਚਾਇਤਾਂ ਦੇ ਸਾਹਮਣੇ ਇਸ ਸਮੇਂ ਅਸੀਂ ਇਹ ਇੱਕ ਵੱਡੀ ਤਜਵੀਜ਼ ਰੱਖ ਰਹੇ ਹਾਂ, ਅਪੀਲ ਕਰ ਰਹੇ ਹਾਂ ਕਿ ਉਹ ਪਿੰਡਾਂ ਦੇ ਵਿੱਚ ਗ੍ਰਾਮ ਸਭਾਵਾਂ ਬੁਲਾ ਕੇ ਬਲਾਕ ਨੂੰ ਤੋੜਨ ਦੇ ਖਿਲਾਫ ਮਤੇ ਪਾਉਣ ਤੇ ਜਿਹੜੀਆਂ ਵੀ ਕੋਈ ਸੰਘਰਸ਼ ਲੜ ਰਹੀਆਂ ਰਾਜਨੀਤਿਕ ਤਾਕਤਾਂ, ਸਮਾਜ ਸੇਵੀ ਜਥੇਬੰਦੀਆਂ, ਬਲਾਕ ਬਚਾਓ ਸੰਘਰਸ਼ ਕਮੇਟੀ ਦੇ ਸੱਦੇ ਆ, ਇਹਨਾਂ ਦੇ ਉੱਤੇ ਵੱਧ ਤੋਂ ਵੱਧ ਉਹ ਸ਼ਾਮਲ ਹੋਣ ਤਾਂ ਕਿ ਸਰਕਾਰ ਦੇ ਉੱਤੇ ਇੱਕ ਦਬਾਅ ਬਣੇ। ਇਹੀ ਇੱਕ ਇੱਕ ਰਸਤਾ ਹੈ ਇਹਨੂੰ ਬਚਾਉਣ ਦਾ, ਕਾਨੂੰਨੀ ਤਰੀਕੇ ਨਾਲ ਵੀ ਤੇ ਸੰਘਰਸ਼ ਦੇ ਤਰੀਕੇ ਨਾਲ ਵੀ। ਲੜਾਈ ਇਹ ਲਗਾਤਾਰ ਲੜੀ ਜਾ ਰਹੀ ਹੈ ਤੇ ਆਉਣ ਵਾਲੇ ਦਿਨਾਂ 'ਚ ਲੜ ਕੇ ਹੀ ਬਲਾਕ ਨੂੰ ਬਚਾਇਆ ਜਾਣਾ ਤੇ ਇਦਾਂ ਚੁੱਪ ਰਹਿ ਕੇ ਜਾਂ ਇਲੈਕਸ਼ਨਾਂ ਵੱਲ ਦੇਖ ਕੇ ਨਹੀਂ ਬਚਾਇਆ ਜਾ ਸਕਦਾ। ਇਹਦੇ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਹੈ।